ਜਦੋਂ ਘਰ ਦੇ ਉਠਾਉਂਦੇ ਰਹੇ ਤੇ ਵੇਖਿਆ ਕਿ ਨਬਜ ਬੰਦ ਆ, ਸਾਰੇ ਪਰਿਵਾਰ ਵਿੱਚ ਹਲਚਲ ਹੀ ਮੱਚ ਗਈ। ਸਾਰੇ ਪਰਿਵਾਰ ਦੇ ਵਿੱਚ ਹਲਚਲ ਮੱਚ ਗਈ ਕਿ ਨਬਜ ਬੰਦ ਹੈ। ਘਰ ਦੇ ਉਠਾਉਂਦੇ ਰਹੇ ਆ, ਹਲਚਲ ਮੱਚ ਗਈ ਅਤੇ ਰੋਣ ਲੱਗ ਪਏ। ਹੁਣ ਰੋਈਦਾ ਕਦੋਂ ਆਪਾਂ? ਉਦੋਂ ਹੀ ਰੋਂਦੇ ਆ ਨਾ ਕਿ ਜਦੋਂ ਵਾਹ ਪਿਛ ਕੋਈ ਨਾ ਜਾਵੇ ਵੀ ਨਬਜ ਬੰਦ ਸੀ ਔਰ ਉਠਾਉਂਦੇ ਰਹੇ, ਜ਼ੋਰ ਲਾਉਂਦੇ ਰਹੇ ਔਰ ਨਬਜ ਬੰਦ ਸੀ ਤੇ ਸਾਰਾ ਸਾਰਾ ਪਰਿਵਾਰ ਰੋਣ ਲੱਗ ਪਿਆ ਅਤੇ ਰੋਣ ਲੱਗ ਪਏ ਅਤੇ ਸਾਰੇ ਇਕੱਠੇ ਹੋਏ, ਇਕੱਠੇ ਹੋ ਗਏ। ਰੋਣ ਲੱਗ ਪਿਆ ਪਰਿਵਾਰ ਸਾਰਾ ਔਰ ਇਕੱਠੇ ਹੋ ਗਏ। ਪ੍ਰੀਤਮ ਸਿੰਘ ਦੇ ਆਉਣ ਨਾਲ ਇੱਕਦਮ ਮਹਾਰਾਜ ਸ਼ੇਰ ਸਿੰਘ ਨੇ ਸ਼ੇਰ ਵਾਂਗੂ ਗਰਜ ਕੇ ਕਿਹਾ ਕਿ ਅਸੀਂ ਜੋਤੀ ਜਾਮਾ ਪਾ ਕੇ ਆ ਗਏ ਹਾਂ। ਜਦੋਂ ਭਗਤ ਪ੍ਰੀਤਮ ਸਿੰਘ ਘਰ ਵਾਪਸ ਆਏ, ਖੇਤਾਂ ਚੋਂ ਸੱਦਿਆ ਔਰ ਮਹਾਰਾਜ ਸ਼ੇਰ ਸਿੰਘ ਜੀ ਨੇ ਕਿਹਾ, ਹੁਣ ਮਹਾਰਾਜ ਪੂਰਨ ਸਿੰਘ ਜੀ ਨੇ ਇਹ ਨਹੀਂ ਕਿਹਾ ਕਿ ਮੈਂ ਕਹਿ ਰਿਹਾ, ਮਹਾਰਾਜ ਪੂਰਨ ਸਿੰਘ ਜੀ ਪੱਤਰ ਦੇ ਵਿੱਚ ਕੀ ਲਿਖ ਰਿਹਾ, ਫਿਰ ਸੁਰਤ ਕਰਕੇ ਸੁਣੋ। ਪ੍ਰੀਤਮ ਸਿੰਘ ਦੇ ਆਉਣ ਨਾਲ ਇੱਕਦਮ ਮਹਾਰਾਜ ਸ਼ੇਰ ਸਿੰਘ ਨੇ ਸ਼ੇਰ ਵਾਂਗੂ ਗਰਜ ਕੇ ਕਿਹਾ। ਹੁਣ ਸ਼ੇਰ ਨੇ ਸ਼ੇਰ ਵਾਂਗੂ ਹੀ ਗਰਜਣਾ ਹੈ, ਸ਼ੇਰਾਂ ਦਾ ਸ਼ੇਰ ਆ ਔਰ ਸ਼ੇਰ ਵਾਂਗੂ ਹੀ ਗਰਜੂਗਾ। ਸ਼ੇਰ ਵਾਂਗੂ ਗਰਜ ਕੇ ਕਿਹਾ ਕਿ ਅਸੀਂ ਜੋਤੀ ਜਾਮਾ ਪਾ ਕੇ ਆ ਗਏ ਹਾਂ, ਕਿ ਅਸੀਂ ਜੋਤੀ ਜਾਮਾ ਪਾ ਕੇ ਆ ਗਏ ਹਾਂ। ਨਾਲ ਹੁਕਮ ਦਿੱਤਾ ਕਿ ਪੰਜ ਜੇਠ ਸਾਡਾ ਜਨਮ ਦਿਨ ਘਵਿੰਡ ਮਨਾਇਆ ਜਾਵੇਗਾ, ਜੋ ਕਿ ਜਨਮ ਦਿਨ ਦੇ ਕਰਕੇ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਘਵਿੰਡ ਮਨਾਉਂਦੇ ਰਹੇ ਔਰ ਸੰਗਤਾਂ ਸਾਰੀਆਂ ਸੱਚੇ ਪਾਤਸ਼ਾਹ ਜੀ ਦੇ ਜੀ ਦੇ ਦੁਆਰੇ ਤੇ ਚਰਨਾਂ ਦੇ ਵਿੱਚ ਪੁੱਜਦੀਆਂ ਰਹੀਆਂ ਔਰ ਆਪਣੇ ਗੁਰੂ ਦਾ ਗੁਰਪੁਰਬ ਦਿਹਾੜਾ ਮਨਾਉਂਦੇ ਰਹੇ। ਹੁਣ ਹਜੂਰ ਸ਼ਹਿਨਸ਼ਾਹ ਸੱਚੇ ਪਾਤਸ਼ਾਹ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੋਤੀ ਜਾਮਾ ਪਾ ਕੇ ਆ ਗਏ ਹਨ ਵਾਪਸ ਔਰ ਹੁਕਮ ਕਰ ਰਹੇ ਹਨ ਕਿ ਸਾਰੇ ਉੱਥੇ ਘਵਿੰਡ ਪਹੁੰਚੋ, ਅਸੀਂ ਆਪਣਾ ਜਨਮ ਦਿਹਾੜਾ ਮਨਾਉਣਾ ਹੈ। ਅਗਲੇ ਦਿਨ ਹੀ ਤਿਆਰ ਹੋ ਕੇ ਪੂਰਨ ਸਿੰਘ ਅਤੇ ਰਣਜੀਤ ਕੌਰ ਹੋਰ ਸੰਗਤ ਘਵਿੰਡ ਪੁੱਜੇ। ਪੂਰਨ ਸਿੰਘ, ਰਣਜੀਤ ਕੌਰ ਔਰ ਹੋਰ ਸੰਗਤ ਤਿਆਰ ਹੋ ਕੇ ਅਗਲੇ ਦਿਨ ਹੀ ਕਿੱਥੇ ਪੁੱਜ ਗਏ? ਹੁਕਮ ਦੇ ਅਨੁਸਾਰ ਜਿਹੜਾ ਹੁਕਮ ਕੀਤਾ, ਘਵਿੰਡ ਪੁੱਜ ਗਏ। ਪਾਤਸ਼ਾਹ ਮਹਾਰਾਜ ਸ਼ੇਰ ਸਿੰਘ ਜੀ ਆਪਣੇ ਜਨਮ ਦਿਨ ਤੇ। ਇੱਥੇ ਵਿਚਾਰ ਹੈ ਕਿ ਉਹ ਤੇ ਜਨਮ ਨਹੀਂ ਲੈਂਦਾ, ਜੰਮਦਾ ਮਰਦਾ ਨਹੀਂ। ਥੋੜਾ ਲਿਖਤਾਂ ਨੂੰ ਵਿਚਾਰੋ। ਅਕਾਲ ਪੁਰਖ ਜਿਹੜਾ ਅਜਨਮਾ ਹੈ, ਅਬਿਨਾਸ਼ੀ ਹੈ, ਸਦਾ ਰਹਿਣ ਵਾਲੀ ਸਮਰੱਥ ਤਾਕਤ ਹੈ, ਜੋਤ ਸਰੂਪ ਹੈ, ਉਹ ਅਜਨਮੇ ਨੇ ਹੀ ਜਨਮ ਲਿਆ ਪੰਜਵੀਂ ਜੇਠ ਨੂੰ ਉੱਨੀ ਸੌ ਅਠਤਾਲੀ ਬਿਕਰਮੀ ਨੂੰ ਪੰਜ ਜੇਠ ਔਰ ਰਾਤ ਦੇ ਸਾਢੇ ਦਸ ਵਜੇ ਪਿੰਡ ਘਵਿੰਡ ਦੇ ਵਿੱਚ ਅਜਨਮੇ ਨੇ ਹੀ ਜਨਮ ਲਿਆ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਨੇ। ਤੱਤਾਂ ਕਰਕੇ ਪਰਮੇਸ਼ਰ ਨੇ ਵੀ, ਪਾਰ ਬ੍ਰਹਮ ਨੇ ਵੀ ਜਨਮ ਲਿਆ ਹੈ ਹਰ ਸੰਗਤ ਜੀ, ਔਰ ਤੱਤਾਂ ਕਰਕੇ ਹੀ ਮੋਇਆ ਹੈ ਪਰਮੇਸ਼ਰ।
ਅੱਜ ਦਾ ਹੀ ਦਿਹਾੜਾ ਔਰ ਛੱਬੀ ਪੋਹ ਦਾ ਦਿਨ ਔਰ ਦਿਨ ਦੇ ਸਾਢੇ ਦਸ ਵਜੇ ਤੱਤਾਂ ਕਰਕੇ ਹੀ ਪਰਮੇਸ਼ਰ ਮੋਇਆ ਹੈ ਔਰ ਜੋਤ ਕਰਕੇ ਅੱਗੇ ਨਾਲੋਂ ਵੀ ਨਵਾਂ ਨਰੋਇਆ ਹੈ। ਇਹ ਸਮਝਣਾ ਹੈ, ਪਰਮੇਸ਼ਰ ਵੀ ਤੱਤਾਂ ਕਰਕੇ ਜੰਮਿਆ ਔਰ ਤੱਤਾਂ ਕਰਕੇ ਪਰਮੇਸ਼ਰ ਵੀ ਮੋਇਆ। ਔਰ ਲਿਖਿਆ ਕਿ ਘਰ ਤਰਖਾਣਾ ਪਿਆ ਜੰਮ, ਕਿ ਘਰ ਤਰਖਾਣਾ ਮੈਂ ਜੰਮਿਆ ਵੀ ਹਾਂ ਔਰ ਆਪੇ ਮੈਂ ਪੰਜ ਤੱਤ ਕਰਕੇ ਮੋਇਆ, ਆਪੇ ਮੈਂ ਨਵਾਂ ਨਰੋਇਆ। ਇਹ ਭਗਤੀ ਕਹਿ ਰਹੀ ਆ। ਜਦ ਘਵਿੰਡ ਵੇਖਿਆ ਛੱਬੀ ਪੋਹ ਦਾ ਸਾਰਾ ਖੇਲ, ਉਹਨੇ ਕਿਹਾ ਕਿ ਮੈਂ ਘਵਿੰਡ ਵੇਖਿਆ ਸੀ ਕਿ ਚਾਰੇ ਪਾਸੇ ਦੁਹਾਈਆਂ ਪਈਆਂ ਸੀ ਕਿ ਸ਼ੇਰ ਸਿੰਘ ਮੁਆ, ਔਰ ਮੈਂ ਹੁਣ ਜੇਠੂ ਵੱਲ ਵੇਖ ਰਹੀ ਹਾਂ, ਤੂੰ ਸੰਭਲ ਦੇ ਵਿੱਚ ਬੈਠ ਕੇ ਉਹੀ ਘਣਕਪੁਰ ਵਾਸੀ ਖੇਲ ਕਰ ਰਿਹਾ ਔਰ ਤੂੰ ਤੇ ਮਹਾਰਾਜ ਸ਼ੇਰ ਸਿੰਘ ਅੱਗੇ ਨਾਲੋਂ ਵੀ ਨਵਾਂ ਨਰੋਆ ਹੈ, ਤੂੰ ਤੇ ਸਦਾ ਰਹਿਣ ਵਾਲਾ ਹੈ। ਔਰ ਭਗਤੀ ਵੀ ਘਵਿੰਡ ਆਈ। ਸੋ ਹਰ ਸੰਗਤ ਜੋ ਬੜਾ ਮਹਾਨ ਖੇਲ ਇਸ ਧਰਤੀ ਤੇ ਪਰਮੇਸ਼ਰ ਨੇ ਕੀਤਾ ਹੈ। ਸੱਚੇ ਪਾਤਸ਼ਾਹ ਆਪਣੇ ਜਨਮ ਦਿਨ ਉੱਤੇ ਜੋਤ ਪ੍ਰਗਟ ਕਰਕੇ ਨਾਰਾ ਲਾਇਆ, ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਹਰ ਸੰਗਤ ਜੀ ਜਿਹੜਾ ਨਾਮ ਰਖਾਇਆ, ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਮਾਤ ਲੋਕ ਤੇ ਆਇਆ, ਪਿੰਡ ਘਵਿੰਡ ਦੇ ਵਿੱਚ ਨਿਰਗੁਣ ਤੋਂ ਸਰਗੁਣ ਰੂਪ ਵਟਾਇਆ, ਆਪਣਾ ਨਾਮ ਰਖਾਇਆ। ਮਹਾਰਾਜ ਸ਼ੇਰ ਰਾਮਗੜੀਆਂ ਵਿੱਚ ਦੇਹ ਪ੍ਰਗਟਾਊਂ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਅਖਵਾਊਂ, ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਕਰਾਊਂ। ਔਰ ਆਪ ਹੀ ਆਪਣੇ ਨਾਮ ਦਾ ਜਿਹੜਾ ਜੈਕਾਰਾ ਲਾਇਆ ਆਪਣੇ ਜਨਮ ਦਿਨ ਤੇ। ਪਹਿਲਾਂ ਕਿੱਥੇ ਜੈਕਾਰਾ ਲਾਇਆ ਹਰ ਸੰਗਤ ਜੀਓ? ਜੋਤੀ ਜਾਮਾ ਰੂਪ ਧਾਰਨ ਕਰਕੇ ਇਟਲੀ ਦੇ ਵਿੱਚ ਔਰ ਬ੍ਰਿਟਿਸ਼ੀ ਸ਼ਹਿਰ ਦੇ ਵਿੱਚ, ਫਿਰ ਆਪਣੇ ਜਨਮ ਦਿਨ ਤੇ ਇੱਥੇ ਪਿੰਡ ਘਵਿੰਡ ਦੇ ਵਿੱਚ, ਫਿਰ ਹਰ ਸੰਗਤ ਦੇ ਵਿੱਚ ਫਿਰ ਜੋਤੀ ਜਾਮਾ ਰੂਪ ਧਾਰਨ ਕਰਕੇ ਇੱਥੇ ਆਪਣਾ ਜੈਕਾਰਾ ਲਗਾਇਆ। ਅਤੇ ਸਮਾਧ ਉੱਤੇ ਚੜ੍ਹ ਕੇ ਸੋਲਾਂ ਪਹਿਰ ਬਹੁਤ ਬਚਨ ਲਿਖਾਏ। ਜਿਹੜੀ ਸਮਾਧ ਬਣਾਈ ਸੀ, ਜਿੱਥੇ ਸੰਸਕਾਰ ਕੀਤਾ ਸੀ, ਸਮਾਧ ਬਣਾਈ, ਉੱਥੇ ਚੜ੍ਹ ਕੇ ਔਰ ਬਹੁਤ ਬਚਨ ਕੀਤੇ। ਜੋਤ ਦੇ ਪ੍ਰਗਟ ਹੋਣ ਦਾ ਸੰਦੇਸ਼ ਸੰਗਤ ਨੂੰ ਦਿੱਤਾ, ਪਰੰਤੂ ਘਰਦਿਆਂ ਨੂੰ ਪ੍ਰਤੀਤ ਨਾ ਆਈ। ਸੂਰਤ ਸਿੰਘ ਨੇ ਘਸੁੰਨ ਮੁੱਕੀ ਵੀ ਪੂਰਨ ਸਿੰਘ ਦੇ ਕੀਤੀ, ਪਰੰਤੂ ਜੋਤ ਸ਼ਾਂਤ ਸਰੂਪ ਸੀ, ਉਸ ਨੇ ਫਿਰ ਵੀ ਪਿਆਰ ਹੀ ਦਿੱਤਾ। ਇਹ ਬਾਬੇ ਸੂਰਤ ਸਿੰਘ ਹੁਣਾਂ ਪਰਥਾਏ ਆ, ਉਹਨਾਂ ਨੇ ਮਸਤਾਨਾ ਸਮਝਿਆ ਕਿ ਇਹ ਮਸਤਾਨਾ ਆ, ਜਿੱਦਾਂ ਦੂਜੇ ਮਸਤਾਨੇ ਹੋ ਜਾਂਦੇ ਆ ਸਿੱਖ, ਇਹ ਵੀ ਮਸਤਾਨਾ ਆ, ਔਰ ਉਹਨਾਂ ਨੇ ਮਸਤਾਨਾ ਸਮਝ ਕੇ ਜਿਹੜਾ ਸੀ ਉਹ ਘਸੁੰਨ ਮੁੱਕੀ ਕੀਤੀ। ਲੇਕਿਨ ਖੇਲ ਕੌਣ ਕਰ ਰਿਹਾ? ਮਹਾਰਾਜ ਸ਼ੇਰ ਸਿੰਘ ਜੀ। ਜੋਤੀ ਜਾਮਾ ਰੂਪ ਧਾਰਨ ਕੇ ਵਾਪਸ ਆਏ, ਜੋਤੀ ਜਾਮਾ ਰੂਪ ਧਾਰਨ ਕਰਕੇ, ਪਰੰਤੂ ਜੋਤ, ਜੋਤ ਸਰੂਪ ਆ ਪਰਮੇਸ਼ਰ, ਅਕਾਲ ਪੁਰਖ ਜੋਤ ਸਰੂਪ ਆ, ਪਰੰਤੂ ਜੋਤ ਸ਼ਾਂਤ ਸਰੂਪ ਸੀ, ਉਸਨੇ ਫਿਰ ਵੀ ਪਿਆਰ ਹੀ ਦਿੱਤਾ, ਉਸਨੇ ਪਿਆਰ ਹੀ ਦਿੱਤਾ ਅੱਗੋਂ।
ਇਸੇ ਤਰ੍ਹਾਂ ਅਨੇਕ ਪ੍ਰਕਾਰ ਦੇ ਬਚਨ ਹੁੰਦੇ ਰਹੇ। ਘਵਿੰਡ ਦੇ ਲੋਕ ਵੇਖਣ ਨੂੰ ਆਉਣ ਲੱਗੇ, ਮਗਰ ਮਹਾਰਾਜ ਜੀ ਦੀ ਜੋਤ ਦੇ ਹੁਕਮ ਅਨੁਸਾਰ ਕਿਸੇ ਨੂੰ ਅੰਦਰ ਨਾ ਆਉਣ ਦਿੱਤਾ। ਵੇਖਣ ਆਉਣ ਲੱਗੇ, ਬੜਾ ਅਚਰਜ ਖੇਲ ਸੀ ਕਿ ਦੇਹ ਮਹਾਰਾਜ ਪੂਰਨ ਸਿੰਘ ਜੀ ਦੀ ਔਰ ਆਵਾਜ਼ ਮਹਾਰਾਜ ਸ਼ੇਰ ਸਿੰਘ ਜੀ ਦੇਹ ਦੇ ਵਿੱਚੋਂ ਬੋਲ ਰਹੇ ਨੇ ਮਹਾਰਾਜ ਸ਼ੇਰ ਸਿੰਘ। ਔਰ ਘਵਿੰਡ ਦੇ ਲੋਕ ਉਹ ਆਵਾਜ਼ ਉਹਨਾਂ ਸੁਣੀ ਜਦੋਂ ਬਚਨ ਕੀਤੇ, ਇੱਥੇ ਆ ਕੇ ਵਿਹਾਰ ਕੀਤਾ ਔਰ ਉਹ ਆਉਣਾ ਚਾਹੁੰਦੇ ਸੀ। ਔਰ ਥੋੜਾ ਇੱਥੇ ਬਚਨ ਸਾਂਝਾ ਕਰ ਦੇਣਾ। ਬਾਬੇ ਮੋਤਾ ਸਿੰਘ ਹੁਣੀ ਦੱਸਦੇ ਹਨ ਕਿ ਅੰਦਰ ਕਮਰੇ ਦੇ ਵਿੱਚ ਜੋਤ ਪ੍ਰਵੇਸ਼ ਵਿਹਾਰ ਚੱਲ ਰਿਹਾ ਸੀ ਔਰ ਦਸਤਾਰ ਵੀ ਸਿਰ ਦੇ ਉੱਪਰ ਨਹੀਂ ਸੀ, ਮਹਾਰਾਜ ਪੂਰਨ ਸਿੰਘ ਜੀ ਦੇ ਵਾਲ ਵੀ ਖੁੱਲੇ ਹੋਏ ਸੀ, ਜੋਤ ਪ੍ਰਵੇਸ਼ ਵਿਹਾਰ ਚੱਲ ਰਿਹਾ ਸੀ ਔਰ ਦਰਵਾਜ਼ਾ ਬੰਦ ਸੀ ਬਾਹਰਲਾ ਵੀ। ਔਰ ਫੇਰ ਜਦੋਂ ਕਿਹਾ ਆ ਉੱਥੇ ਬਾਬੇ ਹੋਣਾ ਕਿ ਬਾਹਰ ਮੁਲਕ ਬੜਾ ਜੀ, ਤੇ ਮਹਾਰਾਜ ਨੇ ਕਿਹਾ ਵੀ ਖੋਲ ਦਿਓ ਦਰਵਾਜ਼ੇ, ਆਉਣ ਦਿਓ। ਕੋਠਿਆਂ ਤੇ ਵੀ ਚੜੇ ਹੋਏ ਸੀ ਘਵਿੰਡ। ਔਰ ਕਿਉਂਕਿ ਐਸੀ ਖੇਲ ਨਹੀਂ ਹੋਈ ਕਿ ਕੋਈ ਵਾਪਸ ਪਰਤ ਕੇ ਆਇਆ ਹੋਵੇ। ਇਹੀ ਮਹਾਨ ਖੇਲ ਅਕਾਲ ਪੁਰਖ ਨੇ ਅੱਜ ਦੇ ਦਿਵਸ ਤੇ ਕੀਤੀ ਆ ਕਿ ਕੋਈ ਜਾ ਕੇ ਵਾਪਸ ਪਰਤ ਕੇ ਆਇਆ ਹੋਵੇ ਉਸੇ ਦਿਨ। ਔਰ ਆਵਾਜ਼ ਸੁਣਦੇ ਸੀ ਔਰ ਵੇਖਣਾ ਚਾਹੁੰਦੇ ਸੀ ਕਿ ਮਹਾਰਾਜ ਸ਼ੇਰ ਸਿੰਘ ਸੱਚੇ ਪਾਤਸ਼ਾਹ ਦੇ ਚਾਰ ਮਹੀਨੇ ਨੌ ਦਿਨ ਪਹਿਲਾਂ ਸਰੀਰ ਛੱਡ ਗਏ ਹਨ ਔਰ ਮਹਾਰਾਜ ਸ਼ੇਰ ਸਿੰਘ ਕਿੱਦਾਂ ਬੋਲ ਰਹੇ ਹਨ, ਮਹਾਰਾਜ ਸ਼ੇਰ ਸਿੰਘ ਦੀ ਆਵਾਜ਼ ਕਿੱਦਾਂ ਹੈ। ਔਰ ਫਿਰ ਜਦੋਂ ਹੁਕਮ ਅਨੁਸਾਰ ਦਰਵਾਜ਼ਾ ਖੋਲ ਦਿੱਤਾ ਔਰ ਵਿਹੜਾ ਸਾਰਾ ਭਰ ਗਿਆ, ਕੋਠਿਆਂ ਦੇ ਉੱਪਰ ਲੋਕ ਸੀ। ਔਰ ਫਿਰ ਅੱਗੋਂ ਸੱਚੇ ਪਾਤਸ਼ਾਹ ਨੇ ਜੋਤ ਸਰੂਪ ਮਹਾਰਾਜ ਸ਼ੇਰ ਸਿੰਘ ਨੇ ਕੀ ਬਚਨ ਕੀਤਾ ਕਿ ਸੁਣ ਲਓ ਘਵਿੰਡ ਵਾਲਿਓ, ਤੁਸੀਂ ਜੋ ਸਾਡੇ ਨਾਲ ਇੱਥੇ ਸਲੂਕ ਕਰਦੇ ਰਹੇ ਜੇ, ਤੁਸੀਂ ਸਾਨੂੰ ਗਾਲਾਂ ਕੱਢਦੇ ਰਹੇ ਜੇ, ਇੱਟਾਂ ਢੀਮਾਂ ਮਾਰਦੇ ਰਹੇ ਜੇ, ਔਰ ਜਿਹੜੇ ਤੁਸੀਂ ਕੋਠਿਆਂ ਦੇ ਉੱਤੋਂ ਆਏ ਜੇ ਅਸੀਂ ਸਾਰਿਆਂ ਨੂੰ ਕਾਵਾਂ ਦੀ ਜੂਨ ਦਿਆਂਗੇ, ਜਿਹੜੇ ਤੁਸੀਂ ਦਰਵਾਜ਼ੇ ਦੇ ਵਿੱਚ ਦੀ ਆਏ ਜੇ ਅਸੀਂ ਸਾਰਿਆਂ ਨੂੰ ਕੁੱਤਿਆਂ ਦੀ ਜੂਨ ਦੇਵਾਂਗੇ। ਇਹ ਖੱਟੀ ਤੁਸੀਂ ਖੱਟੀ ਆ। ਔਰ ਹਰ ਸੰਗਤ ਜੀ ਜਦੋਂ ਇਹ ਬਚਨ ਅੱਗੋਂ ਹੋਇਆ ਔਰ ਬਾਬੇ ਮੋਤਾ ਸਿੰਘ ਹੁਣੀ ਦੱਸਦੇ ਹਨ ਕਿ ਜਿਹੜੇ ਵਿਹੜੇ ਵਾਲੇ ਸੀ ਉਹ ਵੀ ਇੱਕ ਦੂਜੇ ਨੂੰ ਲਿੱਤੜ ਕੇ ਔਰ ਕੰਧਾਂ ਉੱਤੇ ਦੀ ਟੱਪ ਕੇ, ਦਰਵਾਜ਼ਾ ਛੋਟਾ ਸੀ ਔਰ ਕੁਛ ਦਰਵਾਜ਼ੇ ਵਿੱਚ ਦੀ ਕੰਧਾਂ ਦੇ ਉੱਤੇ ਦੀ ਜਿਹੜੇ ਉੱਤੇ ਕੋਠਿਆਂ ਦੇ ਉੱਤੇ ਉੱਪਰ ਸੀ ਉਹ ਵੀ ਛਾਲਾਂ ਮਾਰ ਕੇ ਭੱਜ ਗਏ। ਸੋ ਇਹ ਖੱਟੀ ਖੱਟੀ ਹੈ, ਜੇ ਜੈਸੀ ਕਰਨੀ ਵੈਸੀ ਅੱਗੋਂ ਮਿਲਣੀ। ਮਗਰ ਮਹਾਰਾਜ ਜੀ ਦੀ ਜੋਤ ਦੇ ਹੁਕਮ ਅਨੁਸਾਰ ਕਿਸੇ ਨੂੰ ਅੰਦਰ ਨਾ ਆਉਣ ਦਿੱਤਾ, ਕਿਉਂਕਿ ਉਹਨਾਂ ਨੂੰ ਦਰਸ਼ਨ ਨਹੀਂ ਸੀ ਦੇਣੇ। ਨਾਲ ਹੀ ਹੁਕਮ ਦਿੱਤਾ ਕਿ ਚੱਕ ਸਤਾਈ ਵਿੱਚ ਸਾਡਾ ਦਰ ਘਰ ਬਣਾਉਣਾ, ਜਿਸ ਦੀ ਲੰਬਾਈ ਅਠਾਰਾਂ ਫੁੱਟ, ਚੌੜਾਈ ਪੰਦਰਾਂ ਫੁੱਟ, ਚਾਰ ਦਰਵਾਜ਼ੇ, ਅੱਠ ਬਾਰੀਆਂ ਹੋਣਗੀਆਂ।
ਅਤੇ ਪਹਿਲੀ ਹਾੜ ਤੋਂ ਲੈ ਕੇ ਸਤਾਰਾਂ ਹਾੜ ਤੱਕ ਤਿਆਰ ਕਰ ਦੇਣਾ। ਸਤਾਈ ਦੇ ਵਿੱਚ ਗੁਰਸਿੱਖ ਪਾਲ ਸਿੰਘ ਦੇ ਘਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਘਨਕਪੁਰ ਵਾਸੀ ਜੀ ਨੇ ਦੇਹ ਛੱਡ ਕੇ ਜੋਤੀ ਜਾਮਾ ਰੂਪ ਧਾਰਨ ਕਰਕੇ ਹੁਕਮ ਦਿੱਤਾ ਕਿ ਇੱਥੇ ਸਾਡਾ ਧਾਮ ਬਣਾਉਣਾ ਹੈ ਸਤਾਈ ਦੇ ਵਿੱਚ, ਕਿਉਂਕਿ ਮਹਾਰਾਜ ਪੂਰਨ ਸਿੰਘ ਜੀ ਦਾ ਘਰ ਉਹਨਾਂ ਦੇ ਪਿਤਾ ਦਾ ਘਰ, ਜੇ ਪਿਤਾ ਤੋਂ ਗੱਲ ਸ਼ੁਰੂ ਕਰੀਏ ਕਿਉਂਕਿ ਸਿੱਖ ਉਹਨਾਂ ਦੇ ਪਿਤਾ ਬਣਦੇ ਨੇ। ਔਰ ਸੰਤ ਮਨੀ ਸਿੰਘ ਜੀ ਦਾ ਕੀ ਬਚਨ ਹੈ ਕਿ ਜਿਸ ਸਿੱਖ ਦੇ ਘਰ ਮਹਾਰਾਜ ਸ਼ੇਰ ਸਿੰਘ ਜੀ ਦੇ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਦੇ ਤਿੰਨ ਵਾਰੀ ਚਰਨ ਪਵੇ ਪੈ ਗਏ, ਉੱਥੇ ਧਾਮ ਜ਼ਰੂਰ ਬਣੇਗਾ। ਔਰ ਧਾਮ ਬਣਨਾ ਕਿਸ ਦੇ ਨਾਂ ਤੇ ਹੈ, ਕਿਸ ਦੇ ਧਾਮ ਬਣਨੇ ਹਨ, ਕਿਸ ਦੇ ਦਰਬਾਰ ਬਣਨੇ ਹਨ? ਮਹਾਰਾਜ ਸ਼ੇਰ ਸਿੰਘ ਜੀ ਦੇ ਨਾਮ ਦੇ ਉੱਪਰ ਬਣਨਾ। ਔਰ ਸਤਾਈ ਦੇ ਵਿੱਚ ਇਹ ਫਿਰ ਧਾਮ ਬਣਵਾਇਆ, ਪਹਿਲੀ ਹਾੜ ਨੂੰ ਸ਼ੁਰੂ ਕਰਵਾਇਆ ਔਰ ਸਤਾਰਾਂ ਨੂੰ ਇਹਦੀ ਤਿਆਰੀ ਹੋਈ। ਪਹਿਲੀ ਹਾੜ ਤੋਂ ਲੈ ਕੇ ਸਤਾਰਾਂ ਹਾੜ ਤੱਕ ਤਿਆਰ ਕਰ ਦੇਣਾ ਜੀ, ਅਤੇ ਸਤਾਰਾਂ ਹਾੜ ਵਾਲੇ ਦਿਨ ਸਾਡਾ ਪਲੰਗ ਇਸ ਦਰਬਾਰ ਦੇ ਵਿੱਚ ਆ ਕੇ ਡਾਹ ਦੇਣਾ। ਮਹਾਰਾਜ ਸ਼ੇਰ ਸਿੰਘ ਜੀ ਹੁਕਮ ਦੇ ਰਹੇ ਹਨ ਕਿ ਸਾਡਾ ਪਲੰਗ ਇਸ ਦਰਬਾਰ ਦੇ ਵਿੱਚ ਡਾਹ ਦੇਣਾ ਹੈ, ਸਤਾਈ ਚੱਕ ਜਿਹੜਾ ਬਣਾਉਣਾ ਹੈ ਔਰ ਇਹ ਜਿਹੜਾ ਧਾਮ ਹੈ। ਇਸੇ ਤਰ੍ਹਾਂ ਸਤਾਈ ਚੱਕ ਦੀ ਸੰਗਤ ਆਤਮਾ ਸਿੰਘ, ਜੀਵਨ ਸਿੰਘ, ਪ੍ਰੀਤਮ ਸਿੰਘ, ਪੂਰਨ ਸਿੰਘ ਅਤੇ ਇਹਨਾਂ ਦੇ ਪਰਿਵਾਰਾਂ ਨੂੰ ਕੀ ਲਿਖਿਆ ਹੈ? ਆਤਮਾ ਸਿੰਘ, ਆਤਮਾ ਸਿੰਘ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਦੇ ਨਾਲ ਹੈ ਫੋਟੋ ਦੇ ਵਿੱਚ। ਆਤਮਾ ਸਿੰਘ, ਪ੍ਰੀਤਮ ਸਿੰਘ ਮਹਾਰਾਜ ਜੀ ਦੇ ਨਾਲ ਰਹੇ ਔਰ ਪੰਜਾਂ ਪਿਆਰਿਆਂ 'ਚ ਫੋਟੋ। ਪ੍ਰੀਤਮ ਸਿੰਘ ਨੂੰ ਹੀ ਆਵਾਜ਼ ਲਗਾਈ, ਚਾਚੇ ਦੇ ਪੁੱਤ ਭਰਾ ਸੀ ਮਹਾਰਾਜ ਪੂਰਨ ਸਿੰਘ ਜੀ ਦੇ ਪ੍ਰੀਤਮ ਸਿੰਘ, ਪਿਛਲਾ ਜਾਮਾ ਸੀ ਭਗਤ ਸੁਦਾਮੇ ਦਾ। ਪ੍ਰੀਤਮ ਸਿੰਘ, ਪੂਰਨ ਸਿੰਘ, ਪੂਰਨ ਸਿੰਘ ਲਿਖਿਆ ਹੈ ਕਿ ਪੂਰਨ ਸਿੰਘ ਅਤੇ ਇਹਨਾਂ ਦੇ ਪਰਿਵਾਰਾਂ ਨੂੰ ਮਾਸਟਰ ਸੋਹਣ ਸਿੰਘ ਛੱਬੀ ਚੱਕ ਵਾਲੇ ਨਾਲ ਮਿਲ ਕੇ, ਇਹਨਾਂ ਦੇ ਪਰਿਵਾਰਾਂ ਨੇ ਮਾਸਟਰ ਸੋਹਣ ਸਿੰਘ ਛੱਬੀ ਚੱਕ ਵਾਲੇ ਨਾਲ ਮਿਲ ਕੇ ਦਰਬਾਰ ਬਣਾਇਆ। ਪੰਜ ਰੁਪਏ ਚੂੜ ਸਿੰਘ ਮੁੰਡੇ ਪਿੰਡ ਵਾਲੇ ਨੇ ਵੀ ਸੇਵਾ ਦਿੱਤੀ। ਦਰਬਾਰ ਤਿਆਰ ਹੋ ਕੇ ਅਨੇਕ ਕੌਤਕ ਕੀਤੇ, ਬਾਕੀ ਫਿਰ ਸਹੀ ਪੂਰਨ ਸਿੰਘ। ਸੋ ਇਹ ਹਰ ਸੰਗਤ ਜੀ ਆਪਾਂ ਪੱਤਰ ਤੋਂ ਸ਼ੁਰੂ ਕੀਤਾ ਹੈ, ਰਾਤ ਵੀ ਪੱਤਰ ਤੋਂ ਸ਼ੁਰੂ ਕੀਤਾ ਔਰ ਤੁਸੀਂ ਸੁਣ ਲਿਆ ਪਹਿਲਾ ਪੱਤਰ ਅਰਦਾਸ ਬੇਨਤੀ, ਔਰ ਹੁਣ ਦੂਸਰੇ ਪੱਤਰ ਦੇ ਵਿੱਚ ਕਿ ਕਿਸ ਤਰ੍ਹਾਂ ਚੋਲਾ ਬਦਲਣ ਤੋਂ ਪਹਿਲੇ ਹੀ ਮੈਨੂੰ ਆ ਕੇ ਮਿਲੇ, ਪਹਿਲੇ ਮਿਲੇ ਔਰ ਕਿਹਾ ਕਿ ਸੇਵਾ ਲੈਣੀ ਹੈ, ਔਰ ਉਸ ਦੇ ਬਾਅਦ ਫੇਰ ਜਿਹੜਾ ਹੈ ਪਰਤ ਕੇ ਫੇਰ ਵਾਪਸ ਆਏ।